ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਕਮਾਈ ਵਾਲੇ ਸੰਤ ਮਹਾਪੁਰਖ ਤਨਤਨ ਬਾਬਾ ਅਨੰਦ ਸਿੰਘ ਜੀ ਅਕਸਰ ਹੀ ਵਚਨ ਕਰਦੇ ਸਨ ਕਿ ਜੇ ਗੁਰੂ ਦੀ ਨਿਗਾਹ ਹੋ ਜਾਵੇ ਤਾਂ ਗੁਰੂ ਸਾਹਿਬ ਜੀ ਰਹਿਮਤਾਂ ਦੇ ਮੀਂਹ ਬਰਸਾ ਦਿੰਦੇ ਆਂ ਅੰਦੇਰੀ ਕਿਸਮਤ ਉਹਦੇ ਭਾਗ ਮਦਦ ਦਿੰਦੇ ਆਂ ਪੁੱਠੇ ਪਈ ਲੇਖ ਨਹੀਂ ਸਿੱਧੇ ਕਰ ਦਿੰਦੇ ਆਂ ਗੁਰੂ ਦੀ ਇੱਕ ਨਦਰ ਹੀ ਨਿਹਾਲ ਕਰ ਦਿੰਦੀ ਆਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਗੁਰੂ ਨਦਰ ਕਰੇ ਗੁਰੂ ਦੀ ਨਦਰ ਦੇ ਨਾਲ ਸਭ ਕੁਝ ਮੈਨੂੰ ਜਾਂਦਾ ਹੈ ਪਰ ਸਵਾਲ ਇਹ ਹੈ ਕਿ ਗੁਰੂ ਦੀ ਨਦਰ ਹੁੰਦੀ ਕਿੰਨਾ ਤੇ ਆ ਗੁਰੂ ਦੀ ਕਿਰਪਾ ਹੁੰਦੀ ਕਿੰਨਾ ਤੇ ਆ ਤਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਮਾਈ ਵਾਲੇ ਸੰਤ ਮਹਾਪੁਰਖ ਧੰਤਨ ਬਾਬਾ ਨੰਦ ਸਿੰਘ ਜੀ ਦੇ ਵਚਨ ਆਪ ਵੀ ਦੇ ਨਾਲ ਸਾਂਝੇ ਕਰਾਂਗੇ ਕਿ ਅਸੀਂ ਆਪਣੇ ਗੁਰਨਾਣਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਕਿੰਜ ਹਾਸਲ ਕਰ ਸਕਦੇ ਹਾਂ ਨਾਲ ਹੀ ਗੱਲ ਕਰਾਂਗੇ ਕਿ ਜਦੋਂ ਗੁਰੂ ਸਾਹਿਬ ਜੀ ਦੀ ਕਿਰਪਾ ਹੁੰਦੀ ਆ ਜਦੋਂ ਕਿਸੇ ਤੇ ਆਪਣੀ ਮੇਰ ਭਰੀ ਨਿਗਾਹ ਪਾਉਂਦੇ ਆ ਨਦਰ ਕਰਦੇ ਆ ਤਾਂ ਉਹਦੇ ਜੀਵਨ ਦੇ ਵਿੱਚ ਫਿਰ ਕਿੰਜ ਬਦਲਾਅ ਹੁੰਦੀ ਆ ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਸਕਦਰ ਜੀ ਸਭ ਤੋਂ ਪਹਿਲਾਂ ਇੱਕ ਛੋਟੀ ਜੀ ਕਹਾਣੀ ਆਪ ਜੀ ਦੇ ਨਾਮ ਸੰਭੀ ਕਰਾਂਗੇ ਇੱਕ ਕਹਾਣੀ ਪਜੁਰਗ ਅਕਸਰ ਸੁਨਾਇਆ ਕਰਦੇ ਸਨ ਇੱਕ ਕਹਾਣੀ ਨੂੰ ਸੁਣ ਕੇ ਮਨ ਨੂੰ ਬਹੁਤ ਬਲ ਮਿਲਦਾ ਹੈ ਸੋ ਇਹ ਕਹਾਣੀ ਨੂੰ ਪੂਰਾ ਜਰੂਰ ਸੁਣੀ ਹੋ ਜੇ ਕਿੰਦੇ ਇੱਕ ਵਾਰ ਦੀ ਗੱਲ ਹੈ ਕਿ ਕਿਸਮਤ ਤੇ ਮਾਇਆ ਦੋਵੇਂ ਇਕੱਠੀਆਂ ਸੈਰ ਕਰ ਰਹੀਆਂ ਸਨ ਪਰ ਉਹਨਾਂ ਦੀ ਨਜ਼ਰ ਇੱਕ ਗਰੀਬ ਆਦਮੀ ਤੇ ਪਈ ਜੋ ਜੰਗਲ ਦੇ ਵਿੱਚੋਂ ਲੱਕੜਾਂ ਇਕੱਠੀਆਂ ਕਰ ਰਿਹਾ ਸੀ ਕਿੰਦੇ ਉਹ ਆਦਮੀ ਨੂੰ ਦੇਖ ਕੇ ਮਾਇਆ ਉੱਚੀ ਉੱਚੀ ਹੱਸ ਪਈ ਤੇ ਕਹਿਣ ਲੱਗੀ ਦੇਖ ਕਿਸਮਤੇ ਇਹ ਵਿਚਾਰੇ ਨੂੰ ਮੇਰੀ ਕਮੀ ਆ ਇਸੇ ਕਰਕੇ ਕਿ ਮੈਂ ਠੰਡ ਦੇ ਵਿੱਚ ਸਵੇਰੇ ਸਵੇਰ ਲੱਕੜਾਈ ਇਕੱਠੀਆਂ ਕਰ ਰਹੀ ਆ ਪਰ ਕਹਿੰਦੇ ਕਿਸਮਤ ਕਹਿਣ ਲੱਗੀ ਵੀ ਨਹੀਂ ਮਾਇਆ ਰਾਣੀ ਇਹਨੂੰ ਤੇਰੀ ਕਮੀ ਨਹੀਂ ਆ ਇਹਨੂੰ ਮੇਰੀ ਮਾਰਿਆ ਮਾਇਆ ਨੇ ਕਿਹਾ ਵੀ ਉਹ ਕਿਵੇਂ ਕਿਸਮਤ ਕਹਿਣ ਲੱਗੀ ਵੀ ਜੇ ਮੈਂ ਇਹਦਾ ਸਾਥ ਦੇਵਾਂ ਤੂੰ ਤਾਂ ਇਹਦਾ ਪਾਣੀ ਪਹੇਂਗੀ ਕਹਿੰਦੇ ਇਹ ਗੱਲ ਸੁਣ ਕੇ ਮਾਇਆ ਨੂੰ ਥੋੜਾ ਜਿਹਾ ਗੁੱਸਾ ਆ ਗਿਆ ਉਹ ਕਹਿਣ ਲੱਗੀ ਜੇ ਮੈਂ ਚਾਹਾਂ ਤਾਂ ਮੈਂ ਹੁਣੇ ਇਹਦੀ ਗਰੀਬੀ ਘਟ ਸਕਦੀ ਆ ਮੈਂ ਇਹਨੂੰ ਬਾਲਾ-ਬਾਲ ਕਰ ਸਕਦੀ ਹਾਂ ਕਿਤੇ ਦੋਹਾਂ ਦੇ ਵਿੱਚ ਮੁਕਾਬਲਾ ਹੋ ਗਿਆ ਤੇ ਕਿਤੇ ਮਾਇਆ ਵਾਰ-ਵਾਰ ਕਹਿ ਰਹੀ ਸੀ ਕਿ ਮੈਂ ਤਾਂ ਪਲ ਦੇ ਵਿੱਚ ਇਹਦੀ ਗਰੀਬੀ ਘਟ ਸਕਦੀ ਹਾਂ ਕਿਸੇ ਨੇ ਤਾਂ ਨਹੀਂ ਕਿਹਾ ਵੀ ਚੱਲ ਠੀਕ ਹੈ ਜੇ ਤੂੰ ਦਾਵਾ ਕਰਦੀ ਆ ਕਿ ਤੂੰ ਇਹਦੀ ਗਰੀਬੀ ਦੂਰ ਕਰ ਸਕਦੀ ਆ ਤਾਂ ਫਿਰ ਕਰਕੇ ਦਿਖਾਉ ਕਿਵੇਂ ਕਰੇਂਗੀ ਕਿਤੇ ਮਾਇਆ ਨੇ ਉਸੇ ਵੇਲੇ ਕੋਈ ਗਰੀਬ ਆਦਮੀ ਨੂੰ ਆਵਾਜ਼ ਮਾਰੀ ਤੇ ਕਹਿਣ ਲੱਗੀ ਕਿ ਮੈਂ ਮਾਇਆ ਹਾਂ ਤੇ ਮੈਨੂੰ ਤੇਰੇ ਤੇ ਤਰਸ ਆ ਗਿਆ ਇਸ ਕਰਕੇ ਮੈਂ ਤੇਰੇ ਤੇ ਮਿਹਰਬਾਨ ਹੋਣ ਲੱਗੀ ਆ ਮੈਂ ਤੇਰੀ ਗਰੀਬੀ ਦੂਰ ਕਰਨਾ ਲੱਗੀ ਆ ਆਲੇ ਫਰਸ਼ ਸੋਨੇ ਦੀਆਂ ਮੋਹਰਾਂ ਦੀ ਥਈ ਇਹਦੇ ਵਿੱਚ ਕਿਉਂ ਤੂੰ ਜਿੰਨੀਆਂ ਸੋਨੇ ਦੀਆਂ ਮੋਹਰਾਂ ਕੱਢ ਕੇ ਵਰਤੇਗਾ ਕਿ ਫਿਰ ਤੂੰ ਦੀਆਂ ਸੋਨੇ ਦੀਆਂ ਮੋਹਰਾਂ ਦੇ ਨਾਲ ਭਰ ਜਾਇਆ ਕਰੇਗੀ ਭਾਲ ਕਿ ساری ਉਮਰ ਤੂੰ ਜਿੰਨਾ ਮਰਜੀ ਇਹ ਸੋਨੇ ਦੀਆਂ ਮੋਹਰਾਂ ਵਰਤ ਲਵੀਂ ਕਿ ਕਦੇ ਖਤਮ ਨਹੀਂ ਹੋਣਗੀਆਂ ਜਾਂ ਅੱਜ ਤੋਂ ਐਸ਼ ਕਰ ਤੇਰੀ ਗਰੀਬੀ ਦੂਰ ਹੋ ਗਈ ਕਹਿੰਦੇ ਉਹ ਆਦਮੀ ਬੜਾ ਖੁਸ਼ ਹੋਇਆ ਤੇ ਕਹਿੰਦੇ ਖੁਸ਼ੀ ਖੁਸ਼ੀ ਬੜੇ ਚਾ ਨਾਲ ਆਪਣੇ ਘਰ ਨੂੰ ਤੁਰਿਆ ਘਰ ਪਹੁੰਚ ਕੇ ਦਰਵਾਜ਼ੇ ਦੇ ਵਿੱਚੋਂ ਹੀ ਉੱਚੀ ਉੱਚੀ ਆਵਾਜ਼ਾਂ ਮਾਰਨ ਲੱਗਾ ਬਾਗਵਾਨ ਨੇ ਦੇਖ ਆਪਣੇ ਦਿਨ ਬਦਲ ਗਏ ਆਪਣੀ ਗਰੀਬੀ ਦੂਰ ਹੋ ਗਈ ਪਰ ਕਹਿੰਦੇ ਉਸ ਵਕਤ ਤੇਰੀ ਪਤਨੀ ਘਰ ਵਿੱਚ ਨਹੀਂ ਸੀ ਉਹ ਕਿਸੇ ਆਂਡ-ਗਵੰਡ ਦੇ ਵਿੱਚ ਗਈ ਸੀ ਕਿੰਦੇ ਨੇ ਆਪਣੇ ਸੋਨੇ ਦੀਆਂ ਮੋਹਰਾਂ ਦੀ ਕੈਗੀ ਪਛੱਤੀ ਦੇ ਰੱਖੀ ਤੇ ਆਪਣੀ ਪਤਨੀ ਨੂੰ ਲੱਭਣ ਤੁਰਿਆ ਰੁਪਿਆ ਇਦਰੀ ਇਤਰੀਆਂ ਆਵਾਜ਼ਾਂ ਸੁਣਤੀ ਗਵੰਡੀ ਕੰਦ ਉੱਪਰ ਦੀ ਦੇਖ ਰਿਹਾ ਸੀ ਕਿ ਇਹਨੂੰ ਐਸਾ ਕੀ ਮਿਲ ਗਿਆ ਇਹ ਜਿਹੜਾ ਕਹਿ ਰਿਹਾ ਹੈ ਕਿ ਆਪਣੀ ਗਰੀਬੀ ਦੂਰ ਹੋ ਗਈ ਆ ਗਵੰਡੀ ਨੇ ਦੇਖ ਲਿਆ ਕਿ ਇਹਦੇ ਹੱਥ ਵਿੱਚ ਕੋਈ ਥੈਲੀ ਨਹੀਂ ਆ ਜਦੋਂ ਹੀ ਇਹ ਘਰੋਂ ਬਾਹਰ ਆਪਣੀ ਪਤਨੀ ਨੂੰ ਲੈਣ ਗਿਆ ਤਾਂ ਗਵੰਡੀ ਕੰਦ ਲੰਘ ਕੇ ਇਹਦੇ ਘਰ ਦੇ ਵਿੱਚੋਂ ਸੁੰਨੇ ਦੀਆਂ ਮੋਹਰਾਂ ਦੇ ਨਾਲ ਭਰੀ ਥੈਲੀ ਚੋਰੀ ਕਰਕੇ ਲੈ ਗਿਆ ਜਦੋਂ ਇੱਕਤੀ ਪਥਨੇ ਘਰਾਏ ਅਗੇ ਥੈਲੀ ਲੱਭੀ ਤਾਂ ਮੈਂ ਥੈਲੀ ਘਰੋਂ ਨਭਣੀ ਸੀਦਾ ਉਸ ਕਰਕੇ ਦੋਵੇਂ ਮੱਥੇ ਤੇ ਹੱਥ ਮਾਰ ਪਛਤਾਉਂ ਗਿਆ ਕਿ ਲੱਗਦਾ ਕੋਈ ਚੋਰੀ ਕਰਕੇ ਲੈ ਗਿਆ ਕਹਿੰਦੇ ਅਗਲਾ ਦਿਨ ਹੋਇਆ ਇਹ ਫਿਰ ਤੋਂ ਲੱਕੜਾ ਇਕੱਠੀਆਂ ਕਰਨ ਦੇ ਨਹੀਂ ਜੰਗਲ ਵਿੱਚ ਪਹੁੰਚ ਗਿਆ ਕਿਸਮਤ ਦਾ ਧਿਆਨ ਇਹ ਦਿੱਤੇ ਪਿਆ ਤੇ ਕਿਸਮਤ ਕਹਿਣ ਲੱਗੀ ਮਾਇਆ ਰਾਣੀ ਤੂੰ ਤਾਂ ਕੱਲੇ ਆਦਮੀ ਨੂੰ ਮੱਲਾਮਾਲ ਕਰ ਦਿੱਤਾ ਸੀ ਇਹ ਤਾਂ ਅਜ ਫੇਰ ਲੱਕੜਾ ਚੁਗ ਰਿਹਾ ਹੈ ਕਹਿੰਦੇ ਮਾਇਆ ਨੇ ਆਵਾਜ਼ ਮਾਰ ਕੇ ਪੁੱਛਿਆ ਵੀ ਭਾਈ ਕੀ ਗੱਲ ਤੈਨੂੰ ਕੱਲ ਮੈਂ ਐਨਾ ਸੋਨੇ ਦੇ ਮੋਹਰੇ ਦਿੱਤਨਾ ਹੈ ਫਿਰ ਤੋਆ ਜੂ ਹਿੱਕ ਕਰ ਰਿਹਾ ਹੈ ਤਾਂ ਕਹਿੰਦੇ ਇਹਨੇ ਆਪਣੀ ਸਾਰੀ ਕਹਾਣੀ ਦੱਸੀ ਵੀ ਇਤਾਂ ਲੱਗਦਾ ਮੇਰੇ ਘਰ ਦੇ ਵਿੱਚ ਚੋਰੀ ਹੋ ਗਈ ਮਾਇਆ ਕਹਿਣ ਲੱਗੀ ਵੀ ਕੋਈ ਗੱਲ ਨਹੀਂ ਤੂੰ ਦੁਖੀ ਨਾ ਹੋ ਮੇਰੇ ਕੋਲ ਇਸੇ ਤੀਜ ਦੀ ਕਮੀ ਨਹੀਂ ਆ ਕਹਿੰਦੇ ਇਹ ਕਹਿ ਕੇ ਉਹਨੇ ਆਪਣੇ ਘਰ ਦੇ ਵਿੱਚੋਂ ਮੋਲਾ ਸੋਨੇ ਹੀਰੇ ਦੇ ਨਾਲ ਜੜਿਆ ਹੋਇਆ ਹਾ ਲਾ ਕੇ ਦੋਤਾ ਤੇ ਕਿਹਾ ਆਹਾ ਨਾ ਜਾ ਆਪਣੇ ਘਰ ਇਹਦੇ ਨਾਲ ਤੇਰੀ ਗਿੰਤੀ ਰੂਹ ਹੋ ਜਾਵੇਗੀ ਕਿਹਦੇ ਉਹ ਆਦਮੀ ਨੇ ਬੜੇ ਚਾਹ ਦੇ ਨਾਲ ਖੁਸ਼ੀ ਦੇ ਨਾਲ ਉਹ ਹਾਰ ਆਪਣੇ ਪੱਗ ਦੇ ਵਿੱਚ ਰੱਖ ਲਿਆ ਵੀ ਮੈਂ ਸਾਮਕੇ ਆਪਣੇ ਘਰ ਲੈ ਜਾਵਾਂ ਪਰ ਕਹਿੰਦੇ ਰਸਤੇ ਦੇ ਵਿੱਚ ਗਿਆ ਤਾਂ ਇੱਲ ਨੇ ਇਹਦੀ ਪੰਦ ਨੂੰ ਚਪਟਾ ਮਾਰ ਗੀਆ ਪੱਗ ਵੀ ਰਹਿ ਗਈ ਤੇ ਇਹਦਾ ਸੋਨੇ ਦਾ ਖੀਰੇ ਦਾ ਹਾਰ ਵੀ ਲੈ ਗਈ ਕਿਉਂਕਿ ਏਨੂੰ ਚਮਕਦੀ ਹੋਈ ਚੀਜ਼ ਦਿਸ ਗਿਆ ਵੇ ਤਾਂ ਝਟ ਚਪਟਾ ਮਾਰ ਲੈਂਦੀ ਐ ਕਹਿੰਦੇ ਇਹ ਫੇਰ ਹੁੰਦਾ ਹੋਇਆ ਖਾਲੀ ਹੱਥ ਆਪਣੇ ਘਰ ਗਿਆ ਤੇ ਜਾ ਕੇ ਸਾਰੀ ਕਹਾਣੀਆਂ ਆਪਣੀ ਪਤਨੀ ਨੂੰ ਦੱਸੀ ਕਿਤੇ ਅੱਜ ਵੀ ਦੋਵੇਂ ਧੁੱਖੇ ਭਾਣੇ ਸੌਂ ਰਹੇ ਕਹਿੰਦੇ ਤੀਸਰਾ ਦਿਨ ਹੋਇਆ ਤਾਂ ਇਹ ਫੇਰ ਜੰਗਲ ਦੇ ਵਿੱਚ ਲੱਕੜਾ ਕੱਟਣ ਦੇ ਲਈ ਤੁਰ ਪਿਆ ਮਾਇਆ ਫੇਰ ਵੇਖ ਕੇ ਹੈਰਾਨ ਵੀ ਪਹਿਲਾਂ ਤੈਨੂੰ ਸੋਨੇ ਦੀਆਂ ਮੋਹਰੇ ਦਿੱਤੇ ਨਾ ਫੇਰ ਤੈਨੂੰ ਮੈਂ ਹੀਰਿਆਂ ਦਾ ਹਾਰ ਦਿੱਤਾ ਤੂੰ ਬੇਰਾਜ ਲੱਕੜਾ ਕੱਟ ਰਿਹਾ ਕਹਿੰਦੇ ਇਹਨੇ ਫਿਰ ਦੱਸਿਆ ਵੀ ਇਹਦਾ ਕੋਈ ਜਾਨਵਰ ਮੇਰੇ ਸਿਰ ਤੋਂ ਮੇਰੇ ਸੁਨਵੇਂ ਦਾ ਹਾਰ ਵੀ ਲੈ ਗਿਆ ਤੇ ਮੇਰੇ ਪੱਗ ਵੀ ਲੈ ਗਿਆ ਮਾਇਆ ਰਾਣੀ ਕਹਿਣ ਲੱਗੀ ਵੀ ਕੋਈ ਗੱਲ ਨਹੀਂ ਅੱਜ ਮੈਂ ਤੈਨੂੰ ਇਦਾਂ ਦੀ ਚੀਜ਼ ਦਿੰਦੀ ਆ ਵੀ ਤੇਰੀਆਂ ਸੱਤ ਪੁਸ਼ਤਾਂ ਬੈਠ ਕੇ ਖਾਣ ਦੀਆਂ ਕਹਿੰਦੇ ਇਹ ਕਹ ਕੇ ਉਹਨੇ ਇੱਕ ਕੀਮਤੀ ਲਾਹ ਦਿੱਤਾ ਤੇ ਨਾਲ ਹੀ ਸਮਝਾਇਆ ਕਿ ਇਹ ਕੀਮਤੀ ਲਾ ਲਿਆ ਇਹ ਕਿਸੇ جوہری ਕੋਲ ਲੈ ਕੇ ਜਾਵੀਂ ਉਹ ਤੈਨੂੰ ਇਹਦੀ ਅਸਲ ਕੀਮਤ ਦਵੇਗਾ ਕਹਿੰਦੇ ਹੁਣ ਇਹ ਆਦਮੀ ਕੀਮਤੀ ਨਾਲ ਨੂੰ ਪਾ ਕੇ ਬੜਾ ਖੁਸ਼ ਹੋਇਆ ਤੇ ਆਪਣੀ ਜੇਬ ਦੇ ਵਿੱਚ ਰੱਖ ਕੇ ਇੱਕ ਉੱਪਰ ਹੱਥ ਰੱਖ ਲਿਆ ਵੀ ਆਹ ਤਾਂ ਜਿਵੇਂ ਇਹਨੂੰ ਕੁਝ ਨਹੀਂ ਹੋਣ ਦੇਣਾ ਇਹਨੂੰ ਸਿਰਫ ਕਿਤਾਬ ਆਪਣੇ ਘਰ ਮੈਂ ਤੁਹਾਨੂੰ ਦੰਗ ਪਰ ਕਹਿੰਦੇ ਰਸਤੇ ਦੇ ਵਿੱਚ ਪਾਣੀ ਦੀ ਪਿਆਸ ਲੱਗੀ ਸਾਹਮਣੇ ਇੱਕ ਤਵਾਦ ਦੇਖਿਆ ਤੇ ਕਹਿੰਦੇ ਇਹ ਉੱਥੇ ਪਾਣੀ ਪੀਂਹ ਮੈਂ ਕਹਤਾਂ ਕਹਿੰਦੇ ਜਦੋਂ ਹੀ ਇਹਨੇ ਆਪਣੀ ਜੇਬ ਤੋਂ ਹਾ ਤਾਂ ਟੁੱਕਿਆ ਥਮੇ ਟੁੱਕ ਕੇ ਪਾਣੀ ਦੇ ਵਿੱਚ ਬੁੱਕ ਧਰ ਕੇ ਪੀਂਦਾ ਤਾਂ ਇਹਦਾ ਕੀ ਮਿੱਟੀ ਲਾਲ ਪਾਣੀ ਦੇ ਵਿੱਚ ਡੇਟ ਗਿਆ ਕਹਿੰਦੇ ਅੱਜ ਫੇਰ ਬੜਾ ਹੀ ਦੁਖੀ ਹੋਆ ਕਿਰਪਾਏ ਮੇਰੇ ਨਾਲ ਕੀ ਹੋ ਰਿਹਾ ਏ ਕਿਤੇ ਦਾ ਬੰਦਾ ਵਾ ਘਰ ਪਹੁੰਚ ਗਿਆ ਘਰ ਜਾ ਕੇ ਪਤਨੀ ਨੂੰ ਸਾਰੀ ਕਹਾਣੀ ਦੱਸੀ ਕਹਿੰਦੇ ਪਤਨੀ ਵੀ ਬੜੀ ਦੁਖੀ ਹੋ ਉਹਨੂੰ ਪਤਾ ਨਹੀਂ ਰੱਬਾ ਸਾਡੇ ਰੋਟੀ ਕਿਸ਼ੂਰ ਹੋ ਗਿਆ ਜੋ ਇਹ ਸਭ ਕੁਝ ਸਮਝ ਨਹੀਂ ਨਹੀਂ ਹੋ ਰਿਹਾ ਹੈ ਕਿਰਪਾ ਸਿੱਕਿਰੇਤੀ ਦਾਤ ਨੂੰ ਸੰਭਾਲ ਨਹੀਂ ਨਹੀਂ ਪਾ ਰਹੇ ਕਹਿੰਦੇ ਇਦਾਂ ਹੀ ਰੋਂਦੇ ਹੋ ਸੌ ਗਏ ਕਹਿੰਦੇ ਜਦੋਂ ਕੀ ਜਲੇ ਰਹੀ ਤਾਂ ਇਹ ਆਦਮੀ ਫਿਰ ਜੰਗਲ ਦੇ ਵਿੱਚੋਂ ਲੱਕੜਾਂ ਇਕੱਠੀਆਂ ਕਰਨ ਦੇ ਲਈ ਤੁਰ ਪਿਆ ਕਹਿੰਦੇ ਅੱਜ ਜਦੋਂ ਮਾਇਆ ਨੇ ਇਹਨੂੰ ਆਉਂਦੇ ਨੂੰ ਦੇਖਿਆ ਤਾਂ ਇਹਨੂੰ ਫਿਰ ਬਹੁਤ ਗੁੱਸਾ ਚੜਿਆ ਕਿ ਇਹ ਅੱਜ ਫਿਰ ਜੰਗਲ ਦੇ ਵਿੱਚ ਕੀ ਕਰ ਰਿਹਾ ਏ ਜਦੋਂ ਉਹਨੇ ਪੁੱਛਿਆ ਵੀ ਜਿਹੜਾ ਮੈਂ ਤੈਨੂੰ ਕੱਲ ਕੀਮਤੀ ਲਾਲ ਦਿੱਤਾ ਸੀ ਉਹਦਾ ਕੀ ਬਣਿਆ ਜਦੋਂ ਇਹ ਆਦਮੀ ਨੇ ਦੱਸਿਆ ਵੀ ਉਹ ਤਾਂ ਤਲਾਬ ਦੇ ਵਿੱਚ ਡਿੱਗ ਗਿਆ ਤੇ ਕਹਿੰਦੇ ਮਾਇਆ ਰਾਣੀ ਬਹੁਤ ਗੁੱਸੇ ਦੇ ਵਿੱਚ ਆਈ ਤੇ ਕਹਿਣ ਲੱਗੀ ਵੀ ਤੇਰਾ ਕੁਝ ਨਹੀਂ ਹੋ ਸਕਦਾ ਤੈਨੂੰ ਮੈਂ ਕੀਮਤੀ ਤੋਂ ਕੀਮਤੀ ਚੀਜ਼ ਦੇ ਕੇ ਦੇਖ ਲਈਆ ਪਰ ਤੂੰ ਸਮਝ ਨਹੀਂ ਪਾਉਂਗਾ ਤੂੰ ਗਰੀਬ ਦਾ ਗਰੀਬ ਹੀ ਰਹੇਗਾ ਇਹ ਕਹਿ ਕੇ ਮਾਇਆ ਰਾਣੀ ਨੇ ਉਹਦੇ ਤੋਂ ਮੂੰਹ ਮੋੜ ਦਿਆਂ ਕਹਿੰਦੇ ਆਦਮੀ ਬੜਾ ਦੁਖੀ ਹੋਇਆ ਦੁਖੀ ਹੋ ਕੇ ਨਰਾਸ਼ ਹੋ ਕੇ ਉੱਥੋਂ ਮੁੜਨ ਲੱਗਾ ਤਾਂ ਕਿਸਮਤ ਨੇ ਆਵਾਜ਼ ਮਾਰੀ ਕਹਿਣ ਲੱਗੀ ਕੋਈ ਨਹੀਂ ਤੂੰ ਦੁਖੀ ਨਾ ਹੋ ਅੱਜ ਮੈਂ ਤੈਨੂੰ ਕੁਝ ਦਵਾ ਗੀ ਕਹਿੰਦੇ ਇਹ ਕਹਿ ਕੇ ਕਿਸਮਤ ਆਪਣੇ ਜੇਬ ਦੇ ਵਿੱਚੋਂ ਇੱਕ ਟਕਾ ਕੱਢ ਕੇ ਉਹ ਆਦਮੀ ਦੇ ਹੱਥ ਤੇ ਰੱਖ ਦਿੱਤਾ। ਇਹ ਦੇਖ ਕੇ ਮਾਇਆ ਫਿਰ ਉੱਚੀ ਹਸਣ ਲੱਗੀ, ਕਹਿਣ ਲੱਗੀ ਕਿਸਮਤੇ, ਇਹ ਕਿਸਮਤੇ ਮੈਂ ਨੂੰ ਇੰਨਾ ਕੀਮਤੀ ਚੀਜ਼ਾਂ ਦਿੱਤੇਆਂ, ਉਹਦੇ ਨਾਲ ਇਹਦਾ ਕੁਝ ਨਹੀਂ ਬਣਿਆ ਤੇ ਤੇਰੇ ਟਕੇ ਨਾਲ ਇਹਦਾ ਕੀ ਬਣੇਗਾ? ਕਹਿੰਦੇ ਕਿਸਮਤ ਕਹਿਣ ਲੱਗੀ ਵੀ ਤੂੰ ਅੱਜ ਮੇਰੇ ਟਕੇ ਦਾ ਕਮਾਲ ਦੇਗੀ। ਇਹ ਟਕਾ ਕੋਈ ਆਮ ਟਕਾ ਨਹੀਂ ਆ, ਇਹ ਕਿਸਮਤ ਦੇ ਵੱਲੋਂ ਦਿੱਤਾ ਹੋਇਆ ਟਕਾ ਏ, ਇਹ ਦੀ ਕਿਸਮਤ ਦੀ ਚਾਬੀ ਬਣ ਜਾਵੇਗਾ। ਕਹਿੰਦੇ ਉਹ ਆਦਮੀ ਟਕਾ ਲੈ ਕੇ ਆਪਣੇ ਘਰ ਨੂੰ ਤੁਰ ਪਿਆ ਤੇ ਤੁਰਦੇ-ਤੁਰਦੇ ਸੋਚਣੇ ਸਉਂੀਟਾ ਕੇ だけ ਆਵੇ ਦਾ ਕੁਝ ਵੀ ਨਹੀਂ ਆਉਣਾ ਫਿਰ ਉਹਦਾ ਧਿਆਨ ਤਲਾਬ ਦੇ ਕੋਲ ਮੱਛੀਆਂ ਦੇਖ ਲਈ ਇੱਕ ਆਦਮੀ ਗੱਲ ਪਿਆ ਤੇ ਇਹਨੇ ਮਨ ਦੇ ਵਿੱਚ ਸੋਚਿਆ ਵੀ ਦੇਖਦਾ ਹਾਂ ਜੇ ਟਕੇ ਦੀ ਮੱਛੀ ਮਿਲ ਜਾਵੇ ਤਾਂ ਉਹ ਘਰ ਲੈ ਜਾਣਾ ਕਿਉਂਕਿ ਪਰਸੋਂ ਦਾ ਅਸੀਂ ਕੁਝ ਵੀ ਨਹੀਂ ਕਰਦਾ ਕਿਤੇ ਉਹਨੇ ਉਹ ਟਕੇ ਦੀ ਇੱਕ ਮੱਛੀ ਖਰੀਦ ਲਈ ਤੇ ਘਰ ਨੂੰ ਤੋਪਿਆ ਤੁਰਦਿਆਂ ਤੁਰਦਿਆਂ ਮਨ ਦੇ ਵਿੱਚ ਸੋਚਿਆ ਵੀ ਇਹ ਮੱਛੀ ਕੋਈ ਨਹੀਂ ਕਿਵੇਂ ਘਰ ਦੇ ਵਿੱਚ ਤਾਂ ਲੱਕੜਾ ਵੀ ਨਹੀਂ ਆ ਇਸ ਕਰਕੇ ਉਹ ਕਹਿੰਦੇ ਲੱਕੜਾ ਇਕੱਠਾ ਕਰਨ ਨੂੰ ਆ ਗਿਆ ਲਕੜਾਏ ਕਠਿਨਾ ਕਰਕੇ ਕਰਦੀਂਦਾ ਤੇ ਆ ਇੱਕ ਸੁੱਚੇ ਆਲ ਨੂੰ ਦੇ ਕੇ ਉਹ ਆਲ ਨਾ ਇਲਦਾ ਸੀ ਜਦੋਂ ਇਹਨੇ ਅੱਗੇ ਹੋ ਕੇ ਦੇਖਿਆ ਤਾਂ ਉਹ ਆਲ ਦੇ ਵਿਚੇ ਦੀਪਕ ਅਤੇ ਹਾਰ ਦੋਵੇਂ ਹੀ ਪਏ ਜਾਮ ਕਹਿੰਦੇ ਦੇਖ ਕੇ ਬੜਾ ਖੁਸ਼ ਹੋਇਆ ਤੱਕ ਚੁੱਕ ਕੇ ਸਿਰ ਤੇ ਬਣ ਲਈ ਤੇ ਹੀਰਿਆਂ ਦਾ ਹਾਰ ਆਪਣੇ ਗਲ ਵਿੱਚ ਪਾ ਲਿਆ ਕੁਝ ਜੀਹ ਘਰੋਂ ਚਲਾ ਰਿਹਾ ਘਰ ਪਹੁੰਚਿਆ ਤਾਂ ਦਰਵਾਜ਼ੇ ਦੇ ਵਿੱਚੋਂ ਵੀ ਬੋਆ ਪਾਉਣ ਲੱਗਾ ਭਗਵਾਨ ਨੇ ਆਪਣੀ ਕਵਾਚੀ ਚੀਜ਼ ਲੱਗ ਗਈ ਆ ਕਿੰਨੇ ਇੰਦਰ ਜਦੋਂ ਗਵਾਂਢੀ ਦੇ ਕੰਨਾਂ ਦੇ ਵਿੱਚ ਇਹ ਆਵਾਜ਼ ਗਈ ਵੀ ਕਵਾਚੀ ਚੀਜ਼ ਲੱਗ ਗਈ ਆ ਗਵਾਂਢੀਆਂ ਤਾਂ ਇਹਨਾਂ ਦੀਆਂ ਸੋਨੇ ਦੀਆਂ ਮੋਹਰਾਂ ਜਿਹੜੂ ਮੈਂ ਚੋਰੀ ਕੀਤੀਆਂ ਸੀ ਕਿਤੇ ਇਹਨਾਂ ਨੂੰ ਮੇਰੇ ਬਾਰੇ ਪਤਾ ਤਾਂ ਨਹੀਂ ਲੱਗ ਗਿਆ ਕਿਤੇ ਨਾਲ ਪੁਲਿਸ ਤਲੇ ਲੈ ਕੇ ਆਇਆ ਕਿਤੇ ਮੇਰੇ ਘਰੋਂ ਸੋਨੇ ਦੀਆਂ ਮੋਹਰਾਂ ਗ੍ਰਾਮ ਨਹੀਂ ਹੋ ਜਾਣ ਇਸ ਕਰਕੇ ਕਹਿੰਦੇ ਗਵਾਂਢੀ ਦੇ ਉਹ ਸਨੇ ਘਰ ਦੇ ਵਿੱਚੋਂ ਹੀ ਉਸ ਸੋਹਣੇ ਤੇ ਮੋਹਰਾ ਵੀ ਥੈਲੀ ਭਗਾ ਕੇ ਇਹਨਾਂ ਦੇ ਵੇੜੇ ਵਿੱਚ ਸੁੱਟ ਦਿੱਤੀ ਕਹਿੰਦੇ ਵੇੜੇ ਦੇ ਵਿੱਚ ਸੁਣੇ ਦੀਆਂ ਮੋਹਰਾ ਹੀ ਮੋਹਰਾ ਖੇਡਣਗੇ ਪਤਨੀ ਇਹ ਦੇਖ ਕੇ ਹਰਾਨ ਵੀ ਇਹ ਮੀ ਕਿੱਥੋਂ ਵਰ ਗਿਆ ਕਹਿੰਦੇ ਆਪਣੇ ਪਤੀ ਨੂੰ ਸੋਨੇ ਦੀਆਂ ਮੋਹਰਾਂ ਬਾਰੇ ਦੱਸਣ ਲੱਗੇ ਪੱਛੀ ਤੇ ਪਤੀ ਉਹ ਸਹਾਰ ਬਾਰੇ ਉਹਨੇ ਹਾਰ ਦਿਖਾਇਆ ਉਹਨੇ ਮੋਹਰਾਂ ਦਿਖਾਈ ਤਾਂ ਬੜੇ ਖੁਸ਼ ਹੋਏ ਵੀਰ ਜਣੇ ਤਾਂ ਸਭ ਕੁਝ ਵਾਪਸ ਮੋੜ ਦਿੱਤਾ ਕਹਿੰਦੇ ਖੁਸ਼ੀ ਦੇ ਵਿੱਚ ਉਹ ਆਦਮੀ ਕਹਿਣ ਲੱਗਾ ਤੂੰ ਤਾਂ ਹਣੇ ਪਹਿਲਾਂ ਤੂੰ ਮੱਛੀ ਬਣਾ ਫਿਰ ਆਪਾਂ ਇਹ ਆਪਣਾ ਕੀਮਤੀ ਸਮਾਨ ਖਾਂਦੇ ਹਾਂ ਕਹਿੰਦੇ ਜਦੋਂ ਮੱਛੀ ਬਣਾਉਣ ਲੱਗੇ ਤਾਂ ਮੱਛੀ ਦੇ ਪੇਟ ਦੇ ਵਿੱਚੋਂ ਉਹ ਕੀਮਤੀ ਲਾਲ ਵੀ ਨਿਕਿਆ ਕਹਿੰਦੇ ਹੁਣ ਤਾਂ ਇਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਾ ਰਿਹਾ ਕਿਉਂਕਿ ਇਹਨਾਂ ਦੀ ਕਿਸਮਤ ਬਦਲ ਗਈ ਸੀ ਤਾਂ ਤਵਤਾ ਅਨਿਰ ਹੋ ਗਏ ਕਹਿੰਦੇ ਅੱਜ ਇਹ ਸੁਖ ਦੀ ਚੈਣ ਦੀ ਨੀਂਦ ਰੁੱਤੀ ਕਹਿੰਦੇ ਅੱਗੇ ਸਰੀਰ ਹੋਈ ਤਮਾਇਾ ਰਾਣੀ ਜੰਗਲ ਦੇ ਵਿੱਚ ਅੱਡੇ ਨਾਲ ਟੁਕ ਟੁਕ ਕੇ ਦੇਖ ਰਹੀ ਸੀ ਕਿਸਮਤ ਨੇ ਪੁੱਛਿਆ ਵੀ ਮਾਇਆ ਰਾਣੀ ਤੂੰ ਕੀ ਦਿਉਲੇਕ ਕਰ ਰਹੀ ਆ ਤਾਂ ਮਾਇਆ ਰਾਣੀ ਕਹਿਣ ਲੱਗੀ ਉਸੇ ਜਿਹਨੂੰ ਤੂੰ ਕੱਲ ਟਕਾ ਦਿੱਤਾ ਹੈ ਕਿਸਮਤ ਕਹਿਣ ਲੱਗੀ ਅਜਨੇ ਉਹਦਾ ਅੱਜ ਉਹਦੀ ਕਿਸਮਤ ਬੜ ਲੱਗੀ ਆ ਉਹਨੂੰ ਲੱਕੜਾ ਠੋੜਨ ਦੀ ਕੋਈ ਲੋੜ ਨਹੀਂ ਆ ਮਾਇਆ ਰਾਣੀ ਨੇ ਕਿਹਾ ਕਿ ਉਹ ਕਿਵੇਂ ਕਿਸਮਤ ਕਹਿਣ ਲੱਗੀ ਵੀ ਆ ਤੈਨੂੰ ਦਿਖਾਉਣੀ ਆ ਉਹਦੇ ਘਰ ਜਾ ਕੇ ਮਾਇਆ ਨੂੰ ਦਿਖਾਇਆ ਉਹਦੇ ਕੋਲ ਸੋਨੇ ਦਾ ਹਾਰ ਸੀ ਸੋਨੇ ਦੀਆਂ ਮੋਰਾ ਵੀ ਆ ਗਈਆਂ ਤੇ ਕੀਮਤੀ ਲਾਲ ਵੀ ਉਹਨੂੰ ਮਿਲ ਗਿਆ ਮਾਇਆ ਰਾਣੀ ਪੁੱਛਣ ਲੱਗੀ ਵੀ ਕਿਸਮਤ ਇਹ ਸਭ ਕੁਝ ਕਿਵੇਂ ਹੋਇਆ ਤਾਂ ਕਿਸਮਤ ਨੇ ਕਿਹਾ ਇਹ ਮੇਰੇ ਦਿੱਤੇ ਟਕੇ ਵੀ ਕਰਾਮਾਤ ਆ ਤੈਨੂੰ ਮੈਂ ਕਿਹਾ ਸੀ ਨਾ ਇਹ ਟਕਾ ਕੋਈ ਆਮ ਟਕਾ ਨਹੀਂ ਕਿਸਮਤ ਦਾ ਦਿੱਤਾ ਟਕਾ ਉਹਦੀ ਕਿਸਮਤ ਵੀ ਚੱਲਦੀ ਆ ਜਦੋਂ ਮੈਂ ਕਿਸੇ ਦਾ ਸਾਥ ਦਿੰਦੀ ਆ ਨਾ ਤਾਂ ਸਭ ਗਵਾਚਿਆ ਹੋਇਆ ਲੱਭ ਜਾਂਦਾ ਹੈ ਤਦਿਆਂ ਵੇ ਮੇਰੇ ਜੰਮਾ ਮਾਇਆ ਰਾਣੀ ਕਹਿਣ ਲੱਗੀ ਜੀ ਭੈਣੇ ਹੁਣ ਇਹ ਵੀ ਦੱਸ ਦੇ ਵੀ ਤੂੰ ਸਾਥ ਕਿੰਨਾ ਦਾ ਦਿੰਦੀ ਆ ਤੇ ਕਹਿੰਦੇ ਕਿਸਮਤ ਕਹਿਣ ਲੱਗੀ ਮੈਂ ਸਿਰਫ ਉਸ ਇਨਸਾਨ ਦਾ ਸਾਥ ਦਿੰਦੀ ਹਾਂ ਜੋ ਮਾਲਕ ਦਾ ਨਾਮ ਜਪਦਾ ਹੈ ਮਾਲਕ ਦਾ ਨਾਮ ਜਪਣ ਵਾਲਿਆਂ ਦੀ ਮੈਂ ਗੁਲਾਮ ਬਣ ਗਈ ਹਾਂ ਪਰਮਾਤਮਾ ਦਾ ਨਾਮ ਜਪਣ ਵਾਲਿਆਂ ਦਾ ਸਾਥ ਮੈਂ ਹਮੇਸ਼ਾ ਦਿੰਦੀ ਹਾਂ ਤੁਸੀਂ ਸੰਗਤ ਲਈ ਇਹ ਕਹਾਣੀ ਸੁਣਾਉਂਦਾ ਮਕਸਦ ਇਹ ਸੀ ਕਿ ਜੋ ਇਨਸਾਨ ਵੀ ਪਰਮਕਾ ਪਰਮਾਤਮਾ ਦਾ ਨਾਮ ਜਪਦਾ ਹੈ ਉਹਦੀਆਂ ਦਿੱਕਲਾਂ ਹੁੰਆਂ ਦਾਤਾਂ ਦਾ ਸ਼ੁਕਰਾਨਾ ਕਰਦਾ ਹੈ ਉਹਦੇ ਉੱਤੇ ਪੂਰੀ ਕੁਦਰਤ ਪੂਰੀ ਕਾਇਨਾਤ ਮਿਹਰਮਾਨ ਰਹਿੰਦੀ ਹੈ ਉਹਦੀ ਕਿਸਮਤ ਹਮੇਸ਼ਾ ਉਹਦਾ ਸਾਥ ਰਹਿੰਦੀ ਹੈ ਗੋਵਰਨੰਦ ਜੀ ਅਕਸਰ ਬਚਨ ਕਰਦੇ ਸੀ ਕਿ ਜੇ ਗੁਰੂ ਦੀ ਨਿਗ੍ਹਾ ਬੋ ਜਾਵੇ ਤਾਂ ਗੁਰੂ ਜੀ ਰਮਤਾ ਦਾ ਮੇਰ ਵਰਸਾ ਦਿੰਦੇ ਆ ਬੰਦੇ ਦੀ ਕਿਸਮਤ ਬਦਲ ਦਿੰਦੇ ਆ ਕਿ ਉਹਦੀ ਨਦਰ ਸਾਨੂੰ ਉਹਦਾ ਨਾਮ ਜਪਣ ਦੇ ਨਾਲ ਮਿਲਦੀ ਆ ਸੋ ਉੱਠਦੇ ਆ ਬੈਠਦੇ ਆ ਸੌਂਦੇ ਆ ਜਾਗਦੇ ਆ ਪਰਮੇਸ਼ਰ ਦਾ ਪਰਮਾਤਮਾ ਦਾ ਨਾਮ ਜਪਣਾ ਹੀ ਕੋਈ ਵੀ ਮਨੁੱਖ ਕਿਸੇ ਵੀ ਧਰਮ ਦੇ ਵਿੱਚ ਆ ਉਹਦੇ ਦਿਨ ਦੀ ਸ਼ੁਰੂਆਤ ਪਰੰਪਰਾ ਪਰਮਾਤਮਾ ਦੇ ਨਾਮ ਤੋਂ ਹੋਣੀ ਚਾਹੀਦੀ ਹੈ ਤੇ ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਪਾਸ਼ਾ ਜੀ ਨੇ ਸਾਨੂੰ ਗੁਰਮੰਤਰ ਦਿੱਤਾ ਹੈ ਭਾਵ ਵਾਹਿਗੁਰੂ ਸ਼ਬਦ ਸ੍ਰੀਮント ਦੇ ਆਸਾਰ ਸਭ ਤੋਂ ਪਹਿਲਾਂ ਸਾਡੀ ਦਸਨਾ ਤੇ ਆਵੇ ਵਾਹਿਗੁਰੂ ਫਿਰ ਕੰਮਕਾਰ ਕਰਦੇ ਆ ਮੈਂ ਹੱਥ ਕੰਮ ਕਰਨ ਰਸਨਾ ਸਾਡੀ ਵਾਹਿਗੁਰੂ ਵਾਹਿਗੁਰੂ ਕਰੇ ਮਨ ਵਿੱਚ ਵਾਹਿਗੁਰੂ ਚੱਲੇ ਫਿਰ ਦੇਖਣਾ ਸਾਡੇ ਕੀਤੇ ਹੋਏ ਕੰਮ ਦੇ ਵਿੱਚ ਕਿ ਜਬਰਤ ਕੋਈ ਨਹੀਂ ਸਾਡੀ ਕਿਸਮਤ ਕਿਉਂ ਦਿਸਾਲ ਤੋਂ ਦਿੰਦੀ ਕਿਤੇ ਪ੍ਰਮਾਤਮਾ ਦਾ ਨਾਮ ਆ ਉੱਥੇ ਕਿਸਮਤ ਅਬੇਸ਼ਾ ਸਾਥ ਦਿੰਦੀ ਆ ਉੱਥੇ ਦੁਨੀਆਂ ਦੇ ਸਾਰੇ ਸੁੱਖ-ਦਾਰਤ ਹੱਥ ਜੋੜ ਕੇ ਮੰਗਰ ਮੰਗ ਚਲਦੇ ਆ ਪ੍ਰਮਾਤਮਾ ਦੇ ਨਾਮ ਦੇ ਨਾਲ ਬੰਦੇ ਦਾ ਜੀਵਨ ਸਵਾਰੇ ਜਾਂਦਾ ਹੈ ਦੁਨਿਆਵੀ ਅਤੇ ਦਰਗਾਹੀ ਦੋਵੇਂ ਸੁੱਖ ਮਿਲ ਜਾਂਦੇ ਆ ਸੋ ਕਿਉਂਕਿ ਸਭ ਦੇ ਪਾਸ਼ਾ ਜੀ ਲੋਕ ਪਰ ਲੋਕ ਸਹੀ ਨਾ ਕਰ ਦਿੰਦੇ ਆ ਫਿਰ ਇਹ ਧਨ ਦੌਲਤ ਤਾਂ ਬਹੁਤ ਛੋਟੀ ਕੀ ਹੈ